ਸਤਿ ਸ਼੍ਰੀ ਅਕਾਲ ਜੀ, Jaswinder di rasoi 'ਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਤੇ ਅੱਜ ਮੈਂ ਬਣਾਵਾਂਗੀ ਬਹੁਤ ਹੀ ਜ਼ਿਆਦਾ ਟੇਸਟੀ ਆਲੂ ਮਟਰ ਦੀ ਸੁੱਕੀ ਸਬਜ਼ੀ। ਇੱਕ ਵਾਰੀ ਮੇਰੇ ਤਰੀਕੇ ਦੇ ਨਾਲ ਬਣਾਇਓ, ਬਹੁਤ ਜ਼ਿਆਦਾ ਵਧੀਆ ਬਣੇਗੀ। ਤੇ ਜਿਹੜੇ ਵੀ ਮੇਰੀ ਵੀਡੀਓ ਨੂੰ ਪਹਿਲੀ ਵਾਰੀ ਦੇਖ ਰਹੇ ਨੇ, ਪਲੀਜ਼ ਮੇਰੇ ਚੈਨਲ ਨੂੰ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਨਾਲ ਲੱਗਦੇ ਬੈਲ ਆਈਕਨ ਨੂੰ ਵੀ ਜ਼ਰੂਰ ਪ੍ਰੈਸ ਕਰਿਓ ਤਾਂ ਜੋ ਆਉਣ ਵਾਲੀ ਹਰ ਵੀਡੀਓ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਕੋਲ ਪਹੁੰਚੇ। ਤੇ ਚਲੋ ਰੈਸਿਪੀ ਮੈਂ ਸ਼ੇਅਰ ਕਰਦੀ ਹਾਂ। ਤੇ ਇੱਥੇ ਆਲੂ ਮਟਰ ਦੀ ਸੁੱਕੀ ਸਬਜ਼ੀ ਬਣਾਉਣ ਵਾਸਤੇ ਦੋ ਆਲੂਆਂ ਨੂੰ ਮੈਂ ਇਸ ਤਰੀਕੇ ਦੇ ਨਾਲ ਕੱਟ ਲਿੱਤਾ ਹੈ, ਇਸ ਦੇ ਛਿਲਕੇ ਉਤਾਰ ਲਿੱਤੇ ਹੋਏ ਨੇ। ਤੇ ਨਾਲ ਹੀ ਇੱਥੇ ਮੈਂ ਇੱਕ ਕਟੋਰੀ ਮਟਰ ਲਏ ਨੇ, ਇਹਨਾਂ ਨੂੰ ਮੈਂ 3 ਮਿੰਟ ਤੱਕ ਬੋਇਲ ਕਰ ਲਿੱਤਾ ਹੋਇਆ, ਇਹ 80 ਤੋਂ 90% ਤੱਕ ਪੱਕ ਚੁੱਕੇ ਹੋਏ ਨੇ। ਤੇ ਨਾਲ ਹੀ ਅਦਰਕ ਲਿਆ ਤੇ ਨਾਲ ਹੀ ਇੱਕ ਵੱਡਾ ਪਿਆਜ਼ ਬਰੀਕ ਬਰੀਕ ਕੱਟਿਆ ਹੋਇਆ ਤੇ ਦੋ ਹਰੀਆਂ ਮਿਰਚਾਂ। ਤੇ ਹੁਣ ਆਪਾਂ ਇੱਕ ਕੜਾਈ ਦੇ ਵਿੱਚ ਇੱਕ ਵੱਡਾ ਚਮਚ ਤੇਲ ਦਾ ਪਾ ਦੇਵਾਂਗੇ ਤੇ ਤੇਲ ਜਿਵੇਂ ਹੀ ਗਰਮ ਹੋਏਗਾ ਤੇ ਇਸ ਦੇ ਵਿੱਚ ਪਾ ਦੇਵਾਂਗੇ ਅੱਧਾ ਚਮਚ ਜੀਰਾ। ਤੇ ਜੀਰੇ ਨੂੰ ਤੜਕਣ ਲੱਗੇ ਕੋਈ ਬਹੁਤ ਜ਼ਿਆਦਾ ਟਾਈਮ ਨਹੀਂ ਲੱਗਦਾ। ਤੇ ਜੀਰਾ ਇੱਥੇ ਦੇਖੋ ਤੜਕਿਆ ਗਿਆ ਤੇ ਹੁਣ ਇਸ ਦੇ ਵਿੱਚ ਅਦਰਕ ਪਾ ਰਹੀ ਹਾਂ, ਜਿਹੜੀ ਕਿ ਮੈਂ ਬਰੀਕ ਬਰੀਕ ਕੱਟ ਕੇ ਰੱਖੀ ਹੋਈ ਹੈ ਪਹਿਲਾਂ ਹੀ। ਤੇ ਅਦਰਕ ਨੂੰ ਲਾਈਟ ਬਰਾਊਨ ਹੋਣ ਤੱਕ ਭੁੰਨ ਲੈਣਾ ਹੈ। ਲਗਾਤਾਰ ਹਿਲਾਉਂਦੇ ਹੋਏ ਦੇਖੋ ਤੁਸੀਂ, ਅਦਰਕ ਨੂੰ ਮੈਂ ਲਾਈਟ ਬਰਾਊਨ ਹੋਣ ਤੱਕ ਭੁੰਨ ਲਿੱਤਾ ਹੋਇਆ। ਤੇ ਹੁਣ ਇਸ ਦੇ ਵਿੱਚ ਪਾ ਦੇਵਾਂਗੇ ਇੱਕ ਵੱਡਾ ਪਿਆਜ਼ ਜਿਹੜਾ ਕੱਟ ਕੇ ਰੱਖਿਆ ਹੋਇਆ ਤੇ ਨਾਲ ਹੀ ਦੋ ਹਰੀਆਂ ਮਿਰਚਾਂ ਬਰੀਕ ਬਰੀਕ ਕੱਟੀਆਂ ਹੋਈਆਂ। ਜਿਹੜੇ ਪਿਆਜ਼ ਹੈਗੇ ਨੇ, ਇਹਨਾਂ ਨੂੰ ਆਪਾਂ ਲਾਈਟ ਬਰਾਊਨ ਨਹੀਂ ਕਰਨਾ, ਸਿਰਫ 1 ਮਿੰਟ ਤੱਕ ਹੀ ਭੁੰਨਾਂਗੇ, ਕਿਉਂਕਿ ਪਿਆਜ਼ ਦੇ ਵਿੱਚ ਆਪਾਂ ਆਲੂ ਜਦੋਂ ਪਾਣੇ ਨੇ ਉਦੋਂ ਆਲੂ ਤੇ ਪਿਆਜ਼ ਜਿਹੜੇ ਇਕੱਠੇ ਹੀ ਭੁੰਨੇ ਜਾਣੇ ਨੇ। ਤੇ ਸਿਰਫ 1 ਮਿੰਟ ਹੀ ਭੁੰਨਾਂਗੇ ਇਹਨਾਂ ਨੂੰ। ਤੇ ਮੈਨੂੰ 1 ਮਿੰਟ ਹੋ ਗਿਆ ਹੋਇਆ ਪਿਆਜ਼ਾਂ ਨੂੰ ਭੁੰਨਦੇ ਹੋਏ। ਹੁਣ ਇਸ ਦੇ ਵਿੱਚ ਮੈਂ ਆਲੂ ਪਾ ਦੇਵਾਂਗੀ ਜਿਹੜੇ ਕਿ ਕੱਟ ਕੇ ਰੱਖੇ ਹੋਏ ਨੇ। ਤੇ ਤੁਸੀਂ ਦੇਖੋ ਆਲੂ ਸਾਰੇ ਇੱਥੇ ਮੈਂ ਪਾ ਦਿੱਤੇ ਨੇ। ਆਲੂ ਨੂੰ ਮੈਂ ਪਾਣੀ ਦੇ ਵਿੱਚ ਇਸ ਲਈ ਰੱਖਿਆ ਹੋਇਆ ਸੀ ਤਾਂ ਜੋ ਇਹ ਕਾਲੇ ਨਾ ਹੋਣ। ਤੇ ਹੁਣ ਇਹਨਾਂ ਆਲੂਆਂ ਨੂੰ ਸਭ ਤੋਂ ਪਹਿਲਾਂ ਆਪਾਂ ਹਾਈ ਫਲੇਮ ਦੇ ਉੱਪਰ 2 ਮਿੰਟ ਤੱਕ ਭੁੰਨ ਲੈਣਾ। ਇਸ ਤਰ੍ਹਾਂ ਕਰਨ ਨਾਲ ਆਲੂ ਦੇ ਜਿਹੜੀ ਉੱਪਰਲੀ ਪਰਤ ਹੈਗੀ ਹੈ ਉਹ ਪੱਕ ਜਾਂਦੀ ਹੈ ਤੇ ਬਾਅਦ ਵਿੱਚੋਂ ਫਿਰ ਜੇ ਆਪਾਂ ਆਲੂਆਂ ਨੂੰ ਗਲਾਈਏ ਤਾਂ ਫਿਰ ਉਹ ਮੈਸ਼ ਨਹੀਂ ਹੁੰਦੇ, ਬਹੁਤ ਵਧੀਆ ਰਹਿੰਦੇ ਨੇ। ਤੇ ਹੁਣ ਇੱਥੇ ਦੇਖੋ ਮੈਨੂੰ ਆਲੂਆਂ ਨੂੰ ਹਾਈ ਫਲੇਮ ਦੇ ਉੱਪਰ ਪਕਾਉਂਦੇ ਹੋਏ 2 ਮਿੰਟ ਹੋ ਗਏ ਹੋਏ ਨੇ। ਪਿਆਜ਼ ਵੀ ਜਿਹੜੇ ਹੈਗੇ ਨੇ ਹਲੇ ਕੱਚੇ ਨੇ, ਜਿਵੇਂ ਜਿਵੇਂ ਆਲੂ ਪਕਾਵਾਂਗੇ ਤਾਂ ਪਿਆਜ਼ ਵੀ ਨਾਲ ਹੀ ਬਰਾਊਨ ਹੋ ਜਾਣਗੇ। ਤੇ ਹੁਣ ਆਪਾਂ ਬਿਲਕੁਲ ਲੋ ਫਲੇਮ ਕਰਕੇ ਇਸ ਨੂੰ ਢੱਕ ਕੇ 5 ਮਿੰਟ ਤੱਕ ਪਕਾਵਾਂਗੇ ਤਾਂ ਜੋ ਜਿਹੜੇ ਆਲੂ ਹੈਗੇ ਨੇ ਉਹ ਗਲਨੇ ਸ਼ੁਰੂ ਹੋ ਜਾਣ। ਤੇ ਤੁਸੀਂ ਦੇਖੋ ਇੱਥੇ ਮੈਂ ਕੜਾਈ ਤੇ ਢੱਕਣ ਲਗਾ ਦਿੱਤਾ। ਹੁਣ ਬਸ ਧਿਆਨ ਇਹ ਰੱਖਣਾ ਹੈ ਕਿ ਫਲੇਮ ਨੂੰ ਬਿਲਕੁਲ ਆਪਾਂ ਲੋ ਰੱਖਣਾ ਹੈ, ਬਿਲਕੁਲ ਵੀ ਮੀਡੀਅਮ ਜਾਂ ਹਾਈ ਨਹੀਂ ਕਰਨਾ। ਤੇ 5 ਮਿੰਟ ਹੋ ਗਏ ਹੋਏ ਨੇ ਤੇ ਤੁਸੀਂ ਦੇਖੋ ਇੱਥੇ ਜਿਹੜੇ ਪਿਆਜ਼ ਵੀ ਹੈਗੇ ਨੇ ਉਹ ਵੀ ਲਾਈਟ ਬਰਾਊਨ ਜਿਹੇ ਹੋ ਗਏ ਹੋਏ ਨੇ। ਇੱਕ ਵਾਰੀ ਚੰਗੀ ਤਰ੍ਹਾਂ ਇਸ ਨੂੰ ਹਿਲਾ ਲਵਾਂਗੇ। ਆਲੂ ਹਜੇ ਪੂਰੀ ਤਰ੍ਹਾਂ ਗਲੇ ਨਹੀਂ ਹੈਗੇ।
ਹੁਣ ਇਹਨਾਂ ਆਲੂਆਂ ਦੇ ਵਿੱਚ ਆਪਾਂ 7-8 ਚਮਚ ਜਿਹੜੇ ਹੈਗੇ ਨੇ ਪਾਣੀ ਦੇ ਪਾ ਲੈਣੇ ਨੇ। ਅਜਿਹਾ ਇਸ ਲਈ ਕੀਤਾ ਤਾਂ ਜੋ ਪਕਾਉਣ ਲੱਗੇ ਜਿਹੜੇ ਪਿਆਜ਼ ਹੈਗੇ ਨੇ ਤੇ ਜਿਹੜੇ ਆਲੂ ਹੈਗੇ ਨੇ ਉਹ ਜਲਣ ਨਾ। ਤੇ ਪਾਣੀ ਪਾਉਣ ਤੋਂ ਬਾਅਦ ਹੁਣ ਇਸ ਨੂੰ ਆਪਾਂ ਢੱਕ ਕੇ ਫਿਰ ਤੋਂ ਲੋ ਫਲੇਮ ਤੇ 5 ਮਿੰਟ ਦੇ ਲਈ ਪਕਾ ਲਵਾਂਗੇ। ਤੇ 5 ਮਿੰਟ ਹੋ ਗਏ ਨੇ, ਤੁਸੀਂ ਦੇਖੋ ਆਲੂਆਂ ਦਾ ਕਲਰ ਵੀ ਚੇਂਜ ਹੋ ਚੁੱਕਾ ਹੈ। ਜਿਹੜੇ ਹੁਣ ਆਲੂ ਹੈਗੇ ਸੀ ਉਹ ਪਾਣੀ ਦੀ ਸਟੀਮ ਦੇ ਨਾਲ ਹੀ ਇੱਥੇ ਪੱਕ ਚੁੱਕੇ ਹੋਏ ਨੇ। ਇੱਕ ਵਾਰੀ ਆਪਾਂ ਇਸ ਨੂੰ ਚੈੱਕ ਕਰ ਲਵਾਂਗੇ। ਆਪਾਂ ਮਟਰ ਨੂੰ ਵੀ 80 ਤੋਂ 90% ਤੱਕ ਬੋਇਲ ਕੀਤਾ ਹੋਇਆ ਸੀ ਤੇ ਆਲੂ ਵੀ ਜਿਹੜੇ ਹੈਗੇ ਨੇ ਦੇਖੋ 80 ਤੋਂ 90% ਤੱਕ ਪੱਕ ਚੁੱਕੇ ਹੋਏ ਨੇ। ਤੇ ਹੁਣ ਇਹਨਾਂ ਆਲੂਆਂ ਦੇ ਵਿੱਚ ਆਪਾਂ ਪਾਊਡਰ ਵਾਲੇ ਮਸਾਲੇ ਪਾਵਾਂਗੇ। ਸਭ ਤੋਂ ਪਹਿਲਾਂ ਇੱਥੇ ਮੈਂ ਪਾਵਾਂਗੀ ਚਮਚ ਦਾ ਚੌਥਾ ਹਿੱਸਾ ਹਲਦੀ ਦਾ। ਤੇ ਇੱਥੇ ਮੈਂ ਚਮਚ ਦਾ ਚੌਥਾ ਹਿੱਸਾ ਹੁਣ ਹਲਦੀ ਪਾਊਡਰ ਪਾ ਦਿੱਤਾ ਹੈ। ਤੇ ਨਾਲ ਹੀ ਇੱਥੇ ਚਮਚ ਦਾ ਚੌਥਾ ਹਿੱਸਾ ਕਸ਼ਮੀਰੀ ਲਾਲ ਮਿਰਚ ਪਾਵਾਂਗੇ, ਇਹ ਰੰਗਤ ਦੇ ਲਈ ਪਾਈ ਏ। ਤੇ ਨਾਲ ਹੀ ਇੱਥੇ ਪਾਵਾਂਗੀ ਮੈਂ ਚਮਚ ਦਾ ਚੌਥਾ ਹਿੱਸਾ ਸੁੱਕੇ ਧਨੀਏ ਦਾ ਪਾਊਡਰ, ਇਹ ਫਲੇਵਰ ਦੇ ਲਈ ਪਾਇਆ ਮੈਂ ਇੱਥੇ। ਤੇ ਸਵਾਦ ਦੇ ਅਨੁਸਾਰ ਇਸ ਦੇ ਵਿੱਚ ਨਮਕ ਪਾਵਾਂਗੇ। ਮੈਂ ਅੱਧਾ ਚਮਚ ਨਮਕ ਦਾ ਇੱਥੇ ਪਾਇਆ। ਤੇ ਨਾਲ ਹੀ ਇਸ ਦੇ ਪਾ ਦਿੱਤਾ ਹੈ ਮੈਂ ਅੱਧਾ ਚਮਚ ਗਰਮ ਮਸਾਲਾ। ਤੇ ਇਸ ਦੇ ਵਿੱਚ ਮੈਂ ਸੁੱਕੇ ਹੋਏ ਪੁਦੀਨੇ ਦੇ ਥੋੜੇ ਜਿਹੇ ਪੱਤੇ ਲਏ ਨੇ, ਇਹਨਾਂ ਨੂੰ ਪਾ ਰਹੀ ਹਾਂ। ਇਸ ਨੂੰ ਬਿਲਕੁਲ ਵੀ ਸਕਿਪ ਨਾ ਕਰਿਓ, ਇਹਦੇ ਨਾਲ ਸਬਜ਼ੀ ਦਾ ਜਿਹੜਾ ਫਲੇਵਰ ਹੈਗਾ ਬਹੁਤ ਜ਼ਿਆਦਾ ਵਧੀਆ ਆਂਦਾ ਹੈ। ਤੇ ਨਾਲ ਹੀ ਇੱਥੇ ਮੈਂ ਕਸੂਰੀ ਮੇਥੀ ਵੀ 1 ਚਮਚ ਪਾ ਲਿੱਤੀ ਹੈ, ਹੱਥਾਂ ਨਾਲ ਮਸਲ ਕੇ ਇਸ ਤਰੀਕੇ ਦੇ ਨਾਲ। ਤੁਸੀਂ ਇੱਕ ਵਾਰੀ ਮੇਰੇ ਤਰੀਕੇ ਦੇ ਨਾਲ ਇਹ ਸਬਜ਼ੀ ਬਣਾਇਓ, ਬਹੁਤ ਜ਼ਿਆਦਾ ਟੇਸਟੀ ਬਣੇਗੀ। ਤੇ ਨਾਲ ਹੀ ਇਸ ਦੇ ਪਾ ਦੇਵਾਂਗੇ ਹਰੇ ਮਟਰ, ਜਿਹੜੇ ਕਿ 2-3 ਮਿੰਟ ਲਈ ਆਪਾਂ ਬੋਇਲ ਕਰਕੇ ਰੱਖੇ ਹੋਏ ਨੇ। ਇਹ ਵੀ 80 ਤੋਂ 90% ਤੱਕ ਹੀ ਪੱਕੇ ਹੋਏ ਨੇ। ਆਲੂ ਵੀ 80 ਤੋਂ 90% ਤੱਕ ਪੱਕੇ ਹੋਏ ਨੇ। ਤੇ ਹੁਣ ਆਪਾਂ ਸਾਰੀਆਂ ਚੀਜ਼ਾਂ ਨੂੰ 2 ਮਿੰਟ ਲਈ ਪਕਾ ਲਵਾਂਗੇ ਮੀਡੀਅਮ ਫਲੇਮ ਤੇ, ਤਾਂ ਜੋ ਆਲੂ, ਮਟਰ ਅਤੇ ਜਿਹੜੇ ਮਸਾਲੇ ਪਾਏ ਹੈਗੇ ਨੇ ਸਾਰਿਆਂ ਦਾ ਕੱਚਾਪਨ ਦੂਰ ਹੋ ਜਾਵੇ। ਤੇ ਦੇਖੋ ਮਟਰ ਆਪਾਂ ਇਸ ਕਰਕੇ ਬੋਇਲ ਕਰਕੇ ਪਾਏ ਸੀ ਤਾਂ ਜੋ ਇਹ ਪਕਾਉਣ ਲੱਗੇ ਮੈਸ਼ ਨਾ ਹੋਣ। ਦੇਖੋ ਮਟਰਾਂ ਦਾ ਕਲਰ ਕਿੰਨਾ ਵਧੀਆ ਹੈ, ਬਿਲਕੁਲ ਹਰੇ ਹਰੇ ਮਟਰ ਸਬਜ਼ੀ ਦੇ ਵਿੱਚ ਦਿਖਾਈ ਦੇ ਰਹੇ ਨੇ। 2 ਮਿੰਟ ਹੋ ਚੁੱਕੇ ਨੇ। ਬਹੁਤ ਹੀ ਫਸਟ ਕਲਾਸ, ਬਹੁਤ ਹੀ ਜ਼ਿਆਦਾ ਜਿਹੜੀ ਟੇਸਟੀ ਸਬਜ਼ੀ ਹੈਗੀ ਹੈ ਆਲੂ ਮਟਰ ਦੀ ਸੁੱਕੀ ਮਸਾਲੇਦਾਰ ਸਬਜ਼ੀ, ਜਿਹੜੀ ਆਪਾਂ ਬਿਨਾਂ ਟਮਾਟਰ ਤੋਂ ਬਣਾਈ ਏ, ਬਹੁਤ ਹੀ ਜ਼ਿਆਦਾ ਵਧੀਆ ਬਣੀ ਏ। ਇੱਕ ਵਾਰੀ ਤੁਸੀਂ ਵੀ ਜ਼ਰੂਰ ਬਣਾਉਣਾ ਤੇ ਕਮੈਂਟ ਕਰਕੇ ਮੈਨੂੰ ਜ਼ਰੂਰ ਦੱਸਣਾ ਕਿ ਤੁਹਾਡੇ ਕੋਲੋਂ ਇਹ ਸਬਜ਼ੀ ਕਿਵੇਂ ਦੀ ਬਣੀ। ਤੇ ਸਬਜ਼ੀ ਸਰਵ ਹੋਣ ਦੇ ਲਈ ਰੈਡੀ ਏ। ਜੇ ਇਸ ਸਬਜ਼ੀ ਦੇ ਉੱਪਰ ਨਿੰਬੂ ਪਾ ਕੇ ਖਾਇਆ ਜਾਏ ਤਾਂ ਇਹ ਸਬਜ਼ੀ ਹੋਰ ਜ਼ਿਆਦਾ ਵਧੀਆ ਲੱਗਦੀ ਏ। ਤੇ ਅਗਲੀ ਵੀਡੀਓ ਦੇ ਵਿੱਚ ਆਪਾਂ ਫਿਰ ਤੋਂ ਮਿਲਾਂਗੇ ਇੱਕ ਨਵੀਂ ਰੈਸਿਪੀ ਦੇ ਨਾਲ। ਉਦੋਂ ਤੱਕ ਲਈ ਸਤਿ ਸ਼੍ਰੀ ਅਕਾਲ ਜੀ।